ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਹੁੰਚਿਆ ਬਾਈ ਜੀ ਮੰਡੀ ਡੱਬਵਾਲੀ, ਹਰ ਐਤਵਾਰ ਲੱਗਦੀ ਆ। ਬਹੁਤ ਵਧੀਆ ਚੰਗੀ ਮੱਝ ਲੈ ਕੇ ਪਹੁੰਚਿਆ ਹੋਇਆ ਬਾਈ, ਬਹੁਤ ਵਧੀਆ ਅਡਰ ਕੁਆਲਿਟੀ ਦੀ। ਦਿਖਾਉਣੇ ਆ ਤੁਹਾਨੂੰ ਟੌਪ ਦਾ ਨਗੀਨਾ, ਪਿੱਠ ਪੁੜੇ ਦੀ ਕੁਆਲਿਟੀ ਦੀ ਬਹੁਤ ਵਧੀਆ ਚੰਗੀ ਮੱਝ ਆ, ਬਹੁਤ ਵਧੀਆ ਅਡਰ ਆ ਬਾਈ ਜੀ। ਲੈਣੇ ਆ ਜਾਣਕਾਰੀ ਬਾਈ ਤੋਂ ਸਾਰੀ। ਬੰਨ੍ਹ ਦੇ ਵੀਰੇ। ਵੱਡੇ ਅਡਰ ਵਾਲੀ ਮੱਝ ਆ ਬਾਈ ਜੀ। ਚੈੱਕ ਕਰ ਲਓ ਤਸੱਲੀ ਨਾਲ, ਬਹੁਤ ਵਧੀਆ ਚੰਗੀਆਂ ਮੱਝਾਂ ਮੰਡੀ ਡੱਬਵਾਲੀ ਤੇ ਪਹੁੰਚੀਆਂ ਹੋਈਆਂ। ਕਿੱਧਰ ਭੱਜ ਗਿਆ ਯਾਰ? ਪਰਾਂ ਹੀ ਨਿਕਲ ਗਿਆ ਪਤੰਦਰਾ। ਵੱਡੇ ਅਡਰ ਵਾਲੀਆਂ ਮੱਝਾਂ। ਇਹ ਭਰੀ ਮੰਡੀ ਆ ਫੁੱਲ ਬਾਈ ਜੀ। ਵੱਡੀ ਗਿਣਤੀ ਚ ਮੱਝਾਂ ਆਈਆਂ ਹੋਈਆਂ ਇੱਥੇ। ਆ ਲਈ ਫਿਰਦਾ ਨਿੱਕਾ ਮੇਰਾ ਬਾਈ ਮੱਝ ਬਹੁਤ ਵਧੀਆ। ਤੋਰ ਦੇ, ਤੋਰ ਦੇ, ਬਣਾ ਦਈਏ ਵੀਡੀਓ ਤੇਰੀ। ਮੋੜ ਲਿਆ, ਮੋੜ ਲਿਆ। ਉਹ ਚੰਗੀ ਮੱਝ ਲੈ ਕੇ ਆਇਆ ਸਾਡਾ ਭਰਾ। ਬਹੁਤ ਵਧੀਆ। ਚੰਗੀਆਂ ਮੱਝਾਂ। ਪੂਰਾ ਮਾੜਾ ਜਿਹਾ। ਕੀ ਹਾਲ ਆ?
ਵਧੀਆ ਜੀ।
ਕਿਹੜੇ ਪਿੰਡੋਂ ਪਹੁੰਚੇ ਹੋ?
ਇਹ ਮੰਡੀ ਡੱਬਵਾਲੀ ਦੇ ਜੀ।
ਇੱਥੇ ਲੋਕਲ ਹੀ ਹੋ?
ਹਾਂਜੀ।
ਸੂਣ ਵਾਲੀ ਮੱਝ ਸੂਈ ਪਈ ਆਪਣੀ ਇਹ? ਕਿਹੜੇ ਸੂਏ?
ਦੂਜੇ ਸੂਏ।
ਕਿੰਨਾ ਕੁ ਦੁੱਧ ਦੇ ਦੂ?
ਦੁੱਧ ਹੀ 15 ਕਿਲੋ ਤਿਆਰ ਆ ਹੁਣ।
15 ਬਾਹਲਾ ਹੁੰਦਾ ਖੰਡ।
ਹੈਗਾ ਜੀ।
ਹੈਗਾ? ਤੇ ਕੀ ਰੇਟ ਕਰਤਾ?
1.20।
1.20। ਨੰਬਰ ਬੋਲ।
9416395808।
ਹੋਰ ਵੀ ਆਪਣੀ ਕੋਈ?
ਹਾਂ।
ਹੈਂ?
ਹੈਗੀਆਂ।
ਆ ਆਪਣੀ ਆ? ਤੋਰ। ਉਹ ਸਿਆਣਾ ਮੁੰਡਾ ਯਾਰ, ਨਿੱਕੀ ਜਿਹੀ ਉਮਰ ਚ ਦੇਖ ਲਾ। ਮੰਡੀ ਡੱਬਵਾਲੀ ਤੇ ਮੱਝਾਂ ਲੈ ਕੇ ਆਇਆ ਹੋਇਆ ਬਾਈ ਜੀ। ਸ਼ੇਅਰ ਕਰ ਦਿਓ ਮੇਰੇ ਬਾਈ ਬਣ ਕੇ।
ਸ਼ੌਂਕ ਪੈਂਦਾ ਸਾਡੇ ਪੰਜਾਬੀਆਂ ਨੂੰ ਬਾਈ ਜੀ, ਫੇਰ ਹੀ ਪੰਜਾਬ ਬਚਣਾ ਜੇ ਸ਼ੌਂਕ ਰੱਖਾਂਗੇ ਪਸ਼ੂ ਪਾਲਣ ਦਾ। ਉਹ ਡਬਲ ਮੱਝ ਆ, ਬਹੁਤ ਵਧੀਆ ਆਰਡਰ ਆ। ਉਹ ਬੱਚਾ ਮੂਹਰੇ ਇਹਦਾ?
ਹਾਂਜੀ, ਬੱਲਾ ਬੱਚਾ ਜੀ, ਬੱਲਾ ਬੱਚਾ।
ਅੱਛਾ, ਬੱਲਾ ਬੱਚਾ। ਇਹ ਕਿਹੜੇ ਸੂਏ ਸੂਈ ਆ?
ਦੂਜੀ ਆਹ ਜੀ।
ਇਹ ਕਿੰਨਾ ਕੁ ਦੇਊ ਦੁੱਧ?
ਇਹ ਦੁੱਧ ਹੁਣ 15 ਕਿਲੋ ਇਹਦੇ ਵੀ ਤਿਆਰ ਹੈ ਜੀ।
15 ਹੀ ਕਹਿ ਦੇਣਾ। ਤੇ ਕੀ ਰੇਟ ਕਰਤਾ ਇਹਦਾ?
ਹੈਗਾ ਜੀ। ਇਹਦਾ 140।
140। ਕਿੱਥੋਂ ਤੱਕ ਛੱਡ ਦਿਆਂਗੇ? ਮਾਨਤਾਨ ਕਰੋਗੇ ਪੂਰਾ? ਕਰ ਦਿਆਂਗੇ। ਹੋਰ ਵੀ ਆਪਣੀ ਕੋਈ? ਚੱਲ ਇਹ ਤਾਂ ਉਹੀ ਦੱਸ ਦੇ ਤੋਰੀ ਨੂੰ। ਕਾ ਵੱਡੀ ਆ?
ਹਾਂ, ਵੱਡੀ।
ਵੱਡੀ ਤੋਰ ਫਿਰ। ਉਹ ਡਬਲ ਮੱਝਾਂ ਯਾਰ। ਵਪਾਰ ਦਾ ਕੰਮ ਆਪਣਾ? ਵਪਾਰ ਦਾ ਕੰਮ ਆ ਭਰਾ ਦਾ। ਬਹੁਤ ਸੋਹਣੀਆਂ ਚੰਗੀਆਂ ਵੱਡੀਆਂ ਮੱਝਾਂ ਲੈ ਕੇ ਪਹੁੰਚਿਆ ਹੋਇਆ ਬਾਈ। ਹਾਥੀ ਵਰਗੀ ਮੱਝ ਆ। ਲੰਮੀ ਤੋਰ ਨਾ ਮਾੜੀ। ਸਾਡਾ ਭਰਾ ਨਿੱਕੀ ਜਿਹੀ ਉਮਰ 'ਚ ਦੇਖ ਲਓ ਵਪਾਰ ਕਰਨ ਲੱਗ ਗਿਆ ਬਾਈ। ਆਏ ਹਾਏ ਓਏ ਮੁੰਡਿਆ, ਨਹੀਂ ਰੀਸਾਂ ਤੇਰੀਆਂ। ਵਾਹਿਗੁਰੂ ਮਿਹਰ ਕਰੇ ਇਹਨਾਂ ਤੇ ਭਰਾਵੋ, ਸਾਡਾ ਪੰਜਾਬ ਬਾਜੇ, ਨਸ਼ਿਆਂ ਤੋਂ ਬਚ ਜਾਣ ਸਾਡੇ ਨੌਜਵਾਨ ਤੇ ਇਹ ਪਸ਼ੂ ਪਾਲਣ ਕਿੱਤਾ ਕਰਨ ਚੰਗਾ। ਲੇਵਾ ਥੱਲੇ ਲੱਗਦਾ ਮਿੱਤਰੋ। ਉਹ ਵੱਡੇ ਆਰਡਰ ਦੀ ਮਾਲਕਾ।
ਹਾਂ,
ਕਿਵੇਂ ਆ ਬਾਈ ਫਿਰ ਇਹ?
ਇਹਦਾ ਦੁੱਧ ਹੀ ਪਿਛਲੇ ਸੂਏ 15 ਕਿਲੋ ਦਿੱਤਾ, ਹੁਣ 22 ਕਿਲੋ ਦਊਗੀ।
ਕਿਹੜੇ ਸੂਏ ਸੂਣ ਵਾਲੀ ਆ?
ਹਾਂਜੀ, ਦੂਜੇ ਸੂਏ ਹੀ ਹੁਣ।
ਸੂਣ ਵਾਲੀ।
ਹਾਂਜੀ।
ਤੇ ਕੀ ਰੇਟ ਕਰਤਾ ਇਹਦਾ?
ਇਹ ਮੁੱਲ ਤਾਂ ਹੀ 2.10 ਹੈ।
ਕਿੱਥੋਂ ਕੁ ਤੱਕ ਦੇ ਦਿਆਂਗੇ?
ਆਈ 1.80 ਦੇ ਦਾਂਗੇ।
ਧੰਨਵਾਦ ਮਿੱਠਿਆ, ਬਹੁਤ ਮਿਹਰਬਾਨੀ, ਸ਼ੁਕਰੀਆ ਭਰਾਵਾ ਤੇਰਾ। ਠੀਕ ਆ, ਚੰਗਾ ਸ਼ੌਂਕ ਆ, ਪਾਲੋ ਵਧੀਆ, ਨਸ਼ਿਆਂ ਤੋਂ ਬਚੇ ਰਹਾਂਗੇ ਆਪਾਂ। ਤੇ ਸ਼ੁਕਰੀਆ ਭਰਾਵਾ ਤੇਰਾ, ਛੋਟੀ ਜਿਹੀ ਉਮਰ 'ਚ ਜਿਹੜਾ ਇੰਨਾ ਤੂੰ ਲਗਨ ਨਾਲ ਕੰਮ ਕਰ ਰਿਹਾ। ਠੀਕ ਆ, ਓਕੇ, ਵਾਹਿਗੁਰੂ ਮਿਹਰ ਕਰੇ। ਤੇ ਵੀਡੀਓ ਬਾਈ ਬਣ ਕੇ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ, ਚੈਨਲ ਨੂੰ ਕਰ ਲਓ ਫੋਲੋ ਭਰਾਵੋ। ਸੋਨੂੰ ਘਰੇ ਰਜਾਈਆਂ 'ਚ ਬੈਠਿਆਂ ਨੂੰ ਪੋਹ ਮਾਘ ਨੂੰ ਸਾਰੀਆਂ ਵੀਡੀਓ ਮੰਦਾ ਚੰਗਾ ਸ਼ਹਿਰਾਂ ਦਾ, ਪਿੰਡਾਂ ਦਾ, ਮੰਡੀਆਂ ਦਾ, ਮੇਲਿਆਂ ਦਾ, ਸਾਰਾ ਹਾਲ ਚਾਲ ਪਸ਼ੂਆਂ ਦਾ ਅਸੀਂ ਤੁਹਾਡੇ ਕੋਲ ਪਹੁੰਚਦੇ ਕਰਾਂਗੇ ਬਾਈ ਜੀ। ਤੁਹਾਡੀ ਸੇਵਾ 'ਚ ਲੱਗੇ ਹੋਏ ਆ, ਇੰਨਾ ਮਾਣ ਜ਼ਰੂਰ ਰੱਖ ਦਿਆ ਕਰੋ, ਪੇਜ ਨੂੰ ਫੋਲੋ ਜ਼ਰੂਰ ਕਰ ਲਿਆ ਕਰੋ ਤੇ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਭਰਾ ਬਣ ਕੇ, ਜੋ ਕਿ ਸਾਡੇ ਸਾਰੇ ਕਿਸਾਨ ਭਰਾਵਾਂ ਕੋਲੇ ਜਾਣਕਾਰੀ ਪਹੁੰਚ ਜੇ ਤੇ ਸਾਡੀ ਜਿਹੜੀ ਨੌਜਵਾਨੀ ਆ ਇਸ ਕਿੱਤੇ ਨਾਲ ਜੁੜ ਜੇ। ਪਸ਼ੂ ਪਾਲ ਤੋਰ ਬਾਈ ਮਾੜੀ ਜੀ ਮੱਝ ਯਾਰ, ਬਹੁਤ ਚੰਗੀ। ਕਿਹੜੇ ਸੂਏ ਸੂਈ ਆ ਮੱਝ ਆਪਣੀ ਇਹ?
ਦੂਜਾ ਸੂਆ ਝੋਟੀ।
ਦੂਜਾ। ਕਿੰਨਾ ਕੁ ਦੇਊ ਦੁੱਧ?
ਦੁੱਧ ਦੇ ਦੂ 10-12 ਕਿਲੋ।
ਤੇ ਕੀ ਰੇਟ ਕਰਤਾ?
1,20,000।
1,20,000 ਰੇਟ ਕਰਦਾ ਬਾਈ। ਦੂਜੇ ਸੂਏ ਸੂਈ ਮੱਝ ਆ, ਬਹੁਤ ਵਧੀਆ।
ਉਹ ਫੁੱਲ ਮੰਡੀ ਭਰੀ ਆ ਮਿੱਤਰੋ। ਧੰਨਵਾਦ ਬਾਈ ਤੇਰਾ, ਸ਼ੁਕਰੀਆ। ਤੇ Bega Sidhu Farm Punjabi ਚ ਫੇਸਬੁੱਕ ਤੇ ਤੇ YouTube ਤੇ ਅੰਗਰੇਜ਼ੀ ਚ ਆ ਬਾਈ ਜੀ। ਪੇਜ ਨੂੰ ਵੱਧ ਤੋਂ ਵੱਧ ਫੋਲੋ ਕਰ ਲਓ ਭਰਾ ਬਣ ਕੇ, ਵੀ ਤੁਹਾਡੀ ਸੇਵਾ ਕਰਦੇ ਰਹੀਏ, ਸਾਡਾ ਵੀ ਜੀ ਲੱਗਿਆ ਰਹਿੰਦਾ ਇੰਨੇ ਚ। ਤੋਰ ਬਾਈ ਮੱਝ ਆਪਣੀ ਵੀ ਦਿਖਾ ਦਈਏ ਯਾਰ। ਇਹ ਵੱਡੀ ਗਿਣਤੀ ਚ ਮਾਲ ਪਹੁੰਚਿਆ ਯਾਰ ਮੰਡੀ ਡੱਬਵਾਲੀ ਅੱਜ ਬਾਈ, ਐਤਵਾਰ ਦਿਨ ਆ। ਪੁੱਛ ਲੈਨੇ ਆ ਬਾਈ ਤੋਂ। ਕਿਹੜੇ ਸੂਏ ਸੂਈ ਆ ਬਾਈ ਇਹ? ਕਿਹੜੇ ਸੂਏ ਸੂਈ ਆਪਣੀ ਮੱਝ? ਤੈਨੂੰ ਸਮਝ ਨਹੀਂ ਹੁੰਦੀ। ਚਲੋ ਜੋ ਹੋਰ ਦਿਖਾ ਦਿੰਨੇ ਆ ਬਾਈ ਤੁਹਾਨੂੰ। ਵੱਡੀ ਗਿਣਤੀ 'ਚ ਮੱਝਾਂ ਪਹੁੰਚੀਆਂ ਹੋਈਆਂ ਡੱਬਵਾਲੀ ਬਾਈ ਜੀ, ਮੇਲਾ ਲੱਗਿਆ ਹੋਇਆ ਇੱਕ ਤਰ੍ਹਾਂ ਦਾ। ਆਹ ਲਈ ਖੜਾ ਮੇਰਾ ਬਾਪੂ, ਬਹੁਤ ਵਧੀਆ। ਕੀ ਹਾਲ ਆ ਖਾਲਸਾ? ਸੂਣ ਵਾਲੀ ਮੱਝ ਕਿ ਸੂਈ ਬਈ ਆਪਣੀ ਇਹ? ਕਿਹੜੇ ਸੂਏ? ਚੌਥੇ। ਕੀ ਰੇਟ ਕਰਤਾ?
ਲੱਖ ਰੁਪਏ ਜੀ।
ਲੱਖ ਰੁਪਏ। ਕਿੱਥੋਂ ਕਿੰਨਾ ਕੁ ਦੇ ਦੂ ਦੁੱਧ?
ਦੁੱਧ ਤਾਂ ਹੈਗਾ ਜੀ 12-13 ਲੀਟਰ।
12-13 ਲੀਟਰ ਦੁੱਧ ਆ ਬਾਈ ਕਹਿੰਦਾ, ਲੱਖ ਰੁਪਈਆ ਰੇਟ ਆ। ਚੌਥੇ ਸੂਏ ਸੂਈ ਹੋਈ ਮੱਝ ਆ ਬਾਈ ਜੀ। ਬਹੁਤ ਵਧੀਆ, ਥਣ ਲੇਵੇ ਦੀ ਸਾਫ ਆ। ਚੰਗੀਆਂ ਮੱਝਾਂ ਮੰਡੀ ਡੱਬਵਾਲੀ ਤੇ ਪਹੁੰਚੀਆਂ ਹੋਈਆਂ। ਵੱਡੀ ਗਿਣਤੀ ਚ ਮੱਝਾਂ। ਕੀ ਰੇਟ ਕਰਿਆ ਬਾਈ ਇਹਦਾ ਆਪਣੀ ਦਾ? 95,000। ਕਿਹੜੇ ਸੂਏ ਸੂਈ ਆ? ਪਹਿਲਣ ਆ ਹੈ। ਕਿੰਨੇ ਦਿਨ ਹੋ ਗਏ?
ਹੋ ਗਏ 15 ਦਿਨ।
ਕਿੰਨਾ ਕੁ ਬੋਲਾ?
ਹੁਣ ਹੈਗਾ ਦੋਨੇ ਟਾਈਮਾਂ 10 ਕਿਲੋ ਜੀ।
10 ਕਿਲੋ। ਕਿੰਨਾ ਰੇਟ ਕਿੰਨਾ? 95?
95।
95,000 ਮੰਗਦਾ ਬਾਈ ਪਹਿਲਣ ਦਾ। ਇਹ ਆ ਮੰਡੀ ਡੱਬਵਾਲੀ। ਕੀ ਰੇਟ ਕਰਤਾ ਬਾਈ ਜੀ?
1.10।
1.10। ਕਿਹੜੇ ਸੂਏ ਸੂਈ ਆ?
ਪਹਿਲਾ ਜੀ।
ਪਹਿਲਾ ਸੂਆ ਸੂਈ ਹੋਈ ਮੱਝ ਆ ਬਾਈ ਦੀ, 1.10 ਰੇਟ ਕਰਦਾ। ਕਿੰਨਾ ਕੁ ਬੋਲਾ ਹੁਣ?
ਹੈਗਾ ਜੀ 11 ਕਿਲੋ।
11 ਕਿਲੋ ਬੋਲਾ ਹੈ। ਫੁੱਲ ਮੰਡੀ ਭਰੀ ਆ ਬਾਈ ਜੀ। ਆਪਣਾ ਕੀ ਰੇਟ ਆ ਇਹਦਾ ਮੀਣੀ ਦਾ?
ਇਹਦਾ ਮੰਗਦੇ ਆ ਬਾਈ 90,000।
ਕਿਹੜੇ ਸੂਏ ਸੂਈ ਆ?
ਇਹ ਤੀਜੀ ਹੈ।
ਵਾਹਵਾ ਦਿਨ ਹੋ ਗਏ ਸੂਈ ਨੂੰ?
ਹਾਂ ਹਾਂ।
ਹੋ ਗਏ ਹੋਣੇ 15-20 ਦਿਨ ਹਨਾ?
ਹਾਂ।
90,000 ਮੰਗਦਾ ਬਾਈ ਮੀਣੀ ਮੱਝ ਦਾ।
ਦੁੱਧ 15 ਕਿਲੋ ਦੁੱਧ ਹੈ ਦੋਨਾਂ ਟਾਈਮਾਂ ਦਾ।
ਕਿਹੜੇ ਸੂਏ ਸੂਈ ਹੋਈ ਆ ਇਹ?
ਇਹ ਤੀਜੇ, ਤੀਜੇ।
ਤੀਜੇ ਸੂਏ ਸੂਈ ਹੋਈ ਆ ਬਾਈ ਜੀ। ਸਾਰੇ ਵੀਰਾਂ ਦਾ ਧੰਨਵਾਦ, ਮਿਹਰਬਾਨੀ, ਸ਼ੁਕਰੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।